ਮਹਾਤਮਾ ਬੁੱਧ ਅਤੇ ਗੱਡਰੀਆ। ਮਹਾਤਮਾ ਬੁੱਧ ਦੇ ਵਕਤ ਦਾ ਜ਼ਿਕਰ ਹੈ। ਇੱਕ ਚਰਵਾਹਾ ਭੇਡਾਂ-ਬੱਕਰੀਆਂ ਦਾ ਇੱਜੜ ਲਈ ਤੁਰਿਆ ਜਾਂਦਾ ਸੀ। ਇੱਕ ਬੱਕਰੀ ਲੰਗੜੀ ਸੀ। ਉਹ ਹੌਲੀ-ਹੌਲੀ ਤੁਰਦੀ ਸੀ। ਚਰਵਾਹਾ ਉਹਨੂੰ ਇੱਜੜ ਦੇ ਨਾਲ ਮਿਲਾਉਣ ਲਈ ਡੰਡੇ ਮਾਰਦਾ ਸੀ। ਮਹਾਤਮਾ ਬੁੱਧ ਨੇ ਦੇਖਿਆ ਤਾਂ ਬੜੇ ਦੁਖੀ ਹੋਏ। ਦਿਲ ਵਿੱਚ ਰਹਿਮ ਆਇਆ ਅਤੇ ਚਰਵਾਹੇ ਨੂੰ ਪੁੱਛਿਆ, "ਤੂੰ ਕਿੱਥੇ ਜਾਣਾ ਹੈ?" ਉਸ ਨੇ ਕਿਹਾ ਕਿ ਉਹ ਸਾਹਮਣੇ ਜਿਹੜੀ ਪਹਾੜੀ ਦਿਸਦੀ ਹੈ, ਮੈਂ ਉੱਥੇ ਰੋਜ਼ ਬੱਕਰੀਆਂ ਚਾਰਦਾ ਹਾਂ, ਬਸ ਉੱਥੇ ਜਾਣਾ ਹੈ। ਮਹਾਤਮਾ ਬੁੱਧ ਨੇ ਕਿਹਾ ਕਿ ਜੇ ਮੈਂ ਇਸ ਲੰਗੜੀ ਬੱਕਰੀ ਨੂੰ ਚੁੱਕ ਕੇ ਉੱਥੇ ਛੱਡ ਆਵਾਂ ਕਿ ਤੈਨੂੰ ਕੋਈ ਇਤਰਾਜ਼ ਤਾਂ ਨਹੀਂ ਹੋਵੇਗਾ? ਉਸ ਨੇ ਹੱਸਦੇ ਹੋਏ ਨੇ ਕਿਹਾ, "ਨਹੀਂ।" ਮਹਾਤਮਾ ਬੁੱਧ ਉਸ ਬੱਕਰੀ ਨੂੰ ਚੁੱਕ ਕੇ ਉਸ ਪਹਾੜੀ ਉੱਤੇ ਉਸੇ ਇੱਜੜ ਨਾਲ ਛੱਡ ਆਏ। ਸੰਤਾਂ ਮਹਾਤਮਾ ਦਾ ਸਾਰਿਆਂ ਨਾਲ ਪਿਆਰ ਹੁੰਦਾ ਹੈ, ਪਸ਼ੂਆਂ, ਪੰਛੀਆਂ ਤੇ ਹੋਰ ਜੀਵਾਂ ਨਾਲ ਵੀ।